ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਲੋਕ ਏਕਤਾ ਜਿੰਦਾਬਾਦ। ਮੈਦਾਨ ਨਹੀਂ ਤਾਂ ਇਹ ਗੱਲ ਸੁਣ ਕੇ ਰਾਜੀ ਨਹੀਂ। ਤੜਕੇ ਦਾ ਪਹਿਲਾਂ ਪੁਲਿਸ ਮੁਲਾਜ਼ਮ ਕਦੋਂ ਦਾ ਆਇਆ ਹੋਇਆ ਆਪਣੇ ਨਾਲ, ਉੱਥੇ ਕੰਮ ਕਰਕੇ ਉਹਨਾਂ ਨੇ ਲੈ ਜਾਂਦਾ। ਇੱਥੇ ਅੱਧਾ ਘੰਟਾ ਘੰਟਾ ਹੋ ਗਿਆ ਆਪਾਂ ਨੂੰ ਕਦੇ।
Kidzee best pre school open ਹੋ ਗਿਆ ਹੈ ਆਪਣੇ ਸ਼ਹਿਰ ਤਲਵੰਡੀ ਸਾਬੋ 'ਚ। ਆਪਣੇ ਬੱਚਿਆਂ ਨੂੰ ਦੇਵੋ ਬੈਸਟ ਪ੍ਰੀ ਸਕੂਲ 'ਚ ਸਿੱਖਣ ਦਾ, ਖੇਡਣ ਦਾ ਅਤੇ ਬੇਸਿਕ ਆਫ ਐਜੂਕੇਸ਼ਨ ਨੂੰ ਇਨੋਵੇਟਿਵ ਤਰੀਕੇ ਨਾਲ ਯਾਦ ਕਰਨ ਦੀ ਕਾਬਲੀਅਤ ਵਾਲੇ ਕਰਿਕੂਲਮ। ਐਡਮਿਸ਼ਨ ਲਈ ਸਕਰੀਨ ਤੇ ਦਿੱਤੇ ਨੰਬਰ ਤੇ ਕਾਲ ਕਰੋ। ਕਿਡਜ਼ੀ ਹੁਣ ਤਲਵੰਡੀ ਸਾਬੋ ਵਿਖੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹਰਜਿੰਦਰ ਸਿੰਘ, ਬੀਕੇ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਜਨਰਲ ਸੈਕਟਰੀ ਹਾਂ ਮੈਂ।
ਤੁਸੀਂ ਅੱਜ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਹੈ, ਕੀ ਮਾਮਲਾ ਸੀ?
ਦੇਖੋ, ਅੱਜ ਕੱਲ੍ਹ ਦੀ ਆਥਣ ਦੀ ਸ਼ਾਮ ਦੀ ਘਟਨਾ ਚਾਰ ਵਜੇ ਦੀ, ਪਿੰਡ ਲੇਲੇ ਵਾਲੇ ਦਾ ਕਿਸਾਨ ਹੈ ਅ, ਬਲਜੀਤ ਸਿੰਘ ਸਨ of major Singh, ਜਿਹੜਾ ਖੁਦਕਸ਼ੀ ਕਰ ਗਿਆ। ਕੁਝ ਸਮਾਂ ਪਹਿਲਾਂ ਉਹਨੇ ਆਪਦੀ ਬੇਟੀ ਦਾ ਵਿਆਹ ਕੀਤਾ। ਬੇਟੀ ਦੇ ਵਿਆਹ ਦੇ ਵਿੱਚ ਕਰਜ਼ਾ ਵਗੈਰਾ ਚੱਕਿਆ ਹੋਇਆ ਸੀ, ਉਹਦਾ ਕਾਰਨ ਕਰਕੇ ਘਰੇ ਕਲੇਸ਼ ਰਹਿੰਦਾ ਸੀ, ਕਲੇਸ਼ ਕਰਕੇ ਖੁਦਕਸ਼ੀ ਕਰਨੀ ਪੈ ਗਈ। ਕੱਲ੍ਹ ਦੀ ਡੈੱਡ ਬੋਡੀ ਜਿਹੜੀ ਰਾਤ ਦੇ ਇੱਥੇ ਆਈ ਹੋਈ ਹੈ, ਸਾਰੀ ਕਾਰਵਾਈ ਪੁਲਿਸ ਕਾਰਵਾਈ ਹੋਣ ਤੋਂ ਬਾਅਦ ਜਿਹੜੇ ਇੱਥੋਂ ਦੇ ਡਾਕਟਰ ਹੈ ਉਹਨਾਂ ਨੇ ਜਵਾਬ ਦਿੱਤਾ ਸੀ ਇੱਕ ਵਾਰੀ, ਉਹ ਉਹਦੇ ਤੇ ਸਿੱਟ ਦਿੰਦਾ ਸੀ ਪੱਲਾ, ਉਹ ਉਹਦੇ ਤੇ ਸਿੱਟ ਦਿੰਦਾ ਸੀ, ਉਹ ਕਰੂਗਾ, ਫਲਾਨਾ ਕਰੂ ਪੋਸਟਮਾਰਟਮ। ਉਹਦਾ ਕਰਕੇ ਅਸੀਂ ਜਿਹੜਾ ਮੁੱਖ ਗੇਟ ਹਸਪਤਾਲ ਦਾ ਉਹਤੇ ਨਾਅਰੇਬਾਜ਼ੀ ਕੀਤੀ। ਨਾਅਰੇਬਾਜ਼ੀ ਤੋਂ ਬਾਅਦ ਜਿਹੜਾ ਹੁਣ ਪੋਸਟਮਾਰਟਮ ਹੈ ਉਹ ਕਰ ਰਹੇ ਆ ਸਾਡੇ ਜਿਹੜੇ ਉਹ ਕਿਸਾਨ ਖੁਦਕਸ਼ੀ ਕਰ ਗਿਆ ਬਲਜੀਤ ਸਿੰਘ ਉਹਦਾ। ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ, ਇਹੋ ਜਿਹੀ ਡੁੱਬ ਰਹੀ ਕਿਸਾਨੀ ਜਿਨ੍ਹਾਂ ਦੀ ਆਰਥਿਕ ਹਾਲਤ ਬਹੁਤ ਮੰਦਹਾਲੀ ਵਾਲੇ ਪਾਸੇ ਜਾ ਰਹੀ ਹੈ, ਬਹੁਤ ਸਾਰੇ ਕਾਰਨ ਹੈ ਜਿਹੜੇ ਉਹਦੇ ਜੁੜ ਜਾਂਦੇ ਹੈ। ਸਾਡੇ ਲੋਕ ਉਹਨੂੰ ਕਾਰਨਾਂ ਨੂੰ ਬੁੱਝਣ ਦੀ ਬਜਾਏ ਇਹ ਕਰ ਲੈਂਦੇ ਵੀ ਫਲਾਨਾ ਕਾਰਨ ਹੋ ਗਿਆ, ਫਲਾਨਾ ਕਾਰਨ ਹੋ ਗਿਆ। ਅਸਲ ਦੇ ਵਿੱਚ ਤੰਗੀਆਂ ਤਰੁਸ਼ੀਆਂ ਕਰਕੇ, ਆਰਥਿਕ ਹਾਲਤਾਂ ਮਾੜੀਆਂ ਕਰਕੇ ਸਾਡੇ ਕਿਸਾਨਾਂ ਨੂੰ ਆਪਦੀ ਜ਼ਿੰਦਗੀ ਤੋਂ ਹੱਥ ਧੋਣੇ ਪੈ ਰਹੇ ਹੈ। ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿਸਾਨ ਦਾ ਜਿਹੜਾ ਕਰਜ਼ਾ ਉਹ ਖਤਮ ਕਰੇ, ਪੀੜਤ ਪਰਿਵਾਰ ਨੂੰ ਜਿਹੜੀ ਸਹਾਇਤਾ ਰਾਸ਼ੀ ਤਿੰਨ ਲੱਖ ਰੁਪਈਆ ਇੱਕ ਕਿਸਾਨ ਨੂੰ ਮਿਲਦੀ ਹੈ ਉਹ ਇਸ ਪਰਿਵਾਰ ਨੂੰ ਮਿਲਣੀ ਚਾਹੀਦੀ ਹੈ। ਸਰਕਾਰ ਤੋਂ ਬਹੁਤ ਜ਼ੋਰਦਾਰ ਮੰਗ ਹੈ ਤੇ ਨਾਲ ਸਾਡੀ ਮੰਗ ਹੈ ਜ਼ੋਰਦਾਰ, ਜਿਵੇਂ ਰਾਮਾ ਹਸਪਤਾਲ ਹੈ, ਮੌੜ ਹੈ, ਐਂ ਅੱਡੋ ਅੱਡੀ ਹਸਪਤਾਲ ਹੈਗੇ ਜਿਹਨੇ ਜਿੱਥੇ ਮੋਰਚਰੀਆਂ ਬਣੀਆਂ ਹੋਈਆਂ, ਇੱਥੇ ਪੋਸਟਮਾਰਟਮ ਵਗੈਰਾ ਹੁੰਦੇ ਸੀ, ਉਹ ਸਾਰੀਆਂ ਖਤਮ ਕਰਕੇ ਇੱਥੇ ਤਲਵੰਡੀ ਸਾਬੋ, ਬਠਿੰਡੇ ਇੱਕ ਦੋ ਜਗ੍ਹਾ ਤੇ ਜਿਵੇਂ ਰਾਮਪੁਰੇ ਫੂਲ ਐਂ ਹੁੰਦੀਆਂ। ਬਹੁਤ ਖੱਜਲ ਖੁਆਰੀ ਹੈ ਸਾਡੇ ਲਈ, ਇੱਕ ਪਰਿਵਾਰ ਤੇ ਬਿਪਤਾ ਬਣਦੀ ਹੈ, ਦੂਜੇ ਪਾਸੇ ਐਂ ਖੱਜਲ ਖੁਆਰ ਹੋਣਾ ਪੈਂਦਾ ਹੈ। ਇਹ ਪੋਸਟਾਂ ਭਰ ਕੇ, ਡਾਕਟਰਾਂ ਦੀਆਂ ਪੋਸਟਾਂ ਭਰ ਕੇ ਥਾਂ ਥਾਂ ਤੇ ਜਿੱਥੇ ਵੱਡੇ ਹਸਪਤਾਲ ਸਰਕਾਰੀ ਹੈਗੇ ਆ ਉੱਥੇ ਪੋਸਟਮਾਰਟਮ ਵਗੈਰਾ ਹੋਣ, ਆਹ ਖੱਜਲ ਖੁਆਰੀਆਂ ਨਾ ਹੋਣ ਹੋਣ ਸਾਡੀਆਂ। ਇਸ ਲਈ ਅਸੀਂ ਭਗਵੰਤ ਮਾਨ ਦੀ ਸਰਕਾਰ ਤੋਂ ਮੰਗ ਕਰਦੇ ਹਾਂ, ਤੁਸੀਂ ਡਿਊਟੀਆਂ ਪੂਰੀਆਂ ਕਰਕੇ, ਡਾਕਟਰ ਪੂਰੇ ਕਰਕੇ, ਜਿਹੜੇ ਖੱਜਲ ਖੁਆਰੀ ਹਸਪਤਾਲਾਂ ਦੇ ਵਿੱਚ ਹੁੰਦੀ, ਦਿਨ ਦਿਹਾੜੇ ਦੇਖੋ ਇੱਥੇ ਦੋ ਤਿੰਨ ਡਾਕਟਰ ਹੋਣੇ ਆ, ਉਹ ਆਪੋ ਆਪਣੀਆਂ ਡਿਊਟੀਆਂ ਤੇ ਆ, ਕਿਸੇ ਨੇ ਨਾ ਨਹੀਂ ਕਹੀ। ਜਦੋਂ ਅਸੀਂ ਨਾਅਰੇਬਾਜ਼ੀ ਕੀਤੀ, ਠਿੱਠ ਹੋਏ, ਬਦੀਨ ਹੋਏ, ਉਸ ਤੋਂ ਬਾਅਦ ਡਾਕਟਰ ਸਾਹਿਬ ਆਏ ਅੰਦਰ, ਹੁਣ ਉਹ ਪੋਸਟਮਾਰਟਮ ਕਰਨ ਲੱਗੇ। ਸਰਕਾਰ ਤੋਂ ਮੰਗ ਦੋਨੇ ਤਰਫੋਂ ਕਰਦੇ ਆ, ਕਿਸਾਨ ਦੀ ਮਦਦ ਵਾਲੀ, ਨਾਲ ਆ ਜਿਹੜੇ ਖੱਜਲ ਖੁਆਰ ਹੁੰਨੇ ਆ ਅਸੀਂ, ਖੱਜਲ ਖੁਆਰੀ ਬੰਦ ਹੋ ਕੇ ਜਦੋਂ ਵੀ ਕੋਈ ਘਟਨਾ ਇਹੋ ਜਿਹੀ ਵਾਪਰਦੀ ਹੈ ਅਸੀਂ ਪ੍ਰਮਾਤਮਾ ਮੂਹਰੇ ਅਰਦਾਸ ਕਰਦੇ ਆ ਨਾ ਵਾਪਰੇ। ਜਦੋਂ ਵਾਪਰ ਜਾਂਦੀ ਹੈ ਪਰਿਵਾਰ ਨੂੰ ਆਏ ਥੇਬੇ ਨਾ ਖਾਣੇ ਪੈਣ ਦਰ ਦਰ ਤੇ ਵੀ ਉਹਦੇ ਵਾਰਗੇ ਜਾ ਕੇ ਹੱਥ ਬੰਨੋ, ਉਹਦੇ ਵਾਰਗੇ ਜਾ ਕੇ ਹੱਥ ਬੰਨੋ, ਪੋਸਟਮਾਰਟਮ ਫੇਰ ਕਰੀਏ। ਇਹ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ, ਜ਼ਿੰਮੇਵਾਰੀਆਂ ਆਪਣੀਆਂ ਚੱਕੇ ਸਰਕਾਰ, ਹਸਪਤਾਲਾਂ ਦੇ ਪ੍ਰਬੰਧ ਪੂਰੇ ਕਰੇ। ਭਗਵੰਤ ਮਾਨ ਸਾਹਿਬ ਕੱਲੇ ਬਿਆਨ ਨਾ ਦੇਣ, ਉਹ ਪ੍ਰਬੰਧਾਂ ਦੇ ਵਿੱਚ ਪੈਣ। ਇਹ ਮੰਗ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਬਹੁਤ ਜ਼ੋਰਦਾਰ ਢੰਗ ਦੇ ਨਾਲ ਸਰਕਾਰ ਤੋਂ ਕਰਦੇ ਹਾਂ।
ਹੁਣ ਇੱਕ ਕਦਮ ਹੋਰ ਅੱਗੇ ਵਧਦਿਆਂ ਇਸੇ ਤਾਰਾ ਕਨਵੈਂਟ ਸਕੂਲ ਦੁਆਰਾ ਇੱਕ ਹੋਰ ਸਕੂਲ Talwandi Sabo Sardulgarh road ਤੇ ਸ਼ੁਰੂ ਕੀਤਾ ਜਾ ਰਿਹਾ ਹੈ, ਜੋ ਕਿ ਪਹਿਲਾਂ ਵਾਲੇ ਸਕੂਲ ਤੋਂ ਕਾਫੀ ਜ਼ਿਆਦਾ ਵੱਡਾ ਤਾਂ ਹੈ ਹੀ, ਪਰ ਨਾਲ ਹੀ ਵਿਦਿਆਰਥੀਆਂ ਨੂੰ ਹੋਰ ਜ਼ਿਆਦਾ ਬਿਹਤਰ ਸਹੂਲਤਾਂ ਵੀ ਇਸ ਨਵੇਂ ਸਕੂਲ ਵਿੱਚ ਦਿੱਤੀਆਂ ਜਾਣਗੀਆਂ। Talwandi Sabo Sardulgarh ਰੋਡ ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, I C S E pattern, high-tech computer labs, special English speaking classes. Tara Convent School ਵਿੱਚ ਪ੍ਰੀ ਨਰਸਰੀ ਤੋਂ ਦਸਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।